ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਰਹੇ ਹੋ, ਪੰਜਾਬ ਫੋਟੋ ਫੇਅਰ 2025, ਜੋ ਕਿ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਵੱਲੋਂ ਲੁਧਿਆਣਾ ਵਿਖੇ ਕਰਵਾਇਆ ਜਾਂਦਾ ਹੈ ਹਰ ਸਾਲ। ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ ਕਿ ਪੰਜਾਬ, ਹਰਿਆਣਾ, ਦਿੱਲੀ, ਰਾਜਸਥਾਨ, ਜੰਮੂ, ਹਿਮਾਚਲ ਤੋਂ ਵੀ ਸਾਰੇ ਫੋਟੋਗ੍ਰਾਫਰ ਇਸ ਮੇਲੇ ਦੇ ਵਿੱਚ ਪਹੁੰਚੇ ਨੇ। ਸੋ 16 ਅਗਸਤ, 17 ਅਗਸਤ, 2 ਦਿਨ ਦਾ ਇਹ ਜੋ ਮੇਲਾ, ਸੋ ਅਸੀਂ ਤੁਹਾਨੂੰ ਸਾਡੇ ਚੈਨਲ VISHAV BHARAT TV ਰਾਹੀਂ ਤਸਵੀਰਾਂ ਦਿਖਾ ਰਹੇ ਹਾਂ ਕਿ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਜਿੱਥੇ ਤੱਕ ਨਿਗਾਹ ਜਾ ਰਹੀ ਆ, ਉੱਥੇ ਤੱਕ ਸਾਰੇ ਫੋਟੋਗ੍ਰਾਫਰ ਵੀਰ ਜਿਹੜੇ ਆ ਪਹੁੰਚ ਰਹੇ ਨੇ ਇਸ ਐਗਜ਼ੀਬਿਸ਼ਨ ਦੇ ਵਿੱਚ, ਕਿਉਂਕਿ ਇਹਦੇ ਵਿੱਚ ਕੀ ਆ, ਅਸੀਂ ਤੁਹਾਨੂੰ ਦੱਸ ਦਈਏ ਕਿ ਹਰ ਕੰਪਨੀ, ਹਰ ਬ੍ਰਾਂਡ ਇੱਕੋ ਛੱਤ ਦੇ ਥੱਲੇ ਆਪਣੇ ਪ੍ਰੋਡਕਟ ਲੈ ਕੇ ਪਹੁੰਚਦੇ ਨੇ। ਸੋ ਇਹ ਸਾਹਮਣੇ ਜੋ ਬੋਰਡ ਲੱਗੇ ਹੋਏ, ਇਹ ਅਲੱਗ-ਅਲੱਗ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਵੱਲੋਂ ਅਲੱਗ-ਅਲੱਗ ਜੋ ਪੰਜਾਬ ਦੀਆਂ ਯੂਨਿਟਾਂ, ਇਕਾਈਆਂ ਹਨ, ਉਹਨਾਂ ਦੇ ਜੋ ਫੋਟੋਗ੍ਰਾਫਰ ਵੀਰ ਨੇ, ਇਹ ਉਹਨਾਂ ਦੇ ਸਾਰੇ ਬੋਰਡ ਲੱਗੇ ਹੋਏ ਨੇ। ਸੋ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਸਰਦਾਰ ਜੁਝਾਰ ਸਿੰਘ ਸੰਧੂ ਜੀ, ਪ੍ਰੈਜ਼ੀਡੈਂਟ ਪੰਜਾਬ, ਉਹਨਾਂ ਦੇ ਨਾਲ ਹੀ ਸਰਦਾਰ ਜੈ ਕਿਸ਼ਨ ਸਿੰਘ ਰੌੜੀ, ਡਿਪਟੀ ਸਪੀਕਰ ਪੰਜਾਬ, ਉਹਨਾਂ ਦੇ ਨਾਲ ਸਰਦਾਰ ਰਣਧੀਰ ਸਿੰਘ ਫੱਗੂਵਾਲਾ, ਐਕਸ ਪ੍ਰੈਜ਼ੀਡੈਂਟ ਪੰਜਾਬ। ਸੋ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜੋ ਵੀ ਫੋਟੋਗ੍ਰਾਫਰ ਵੀਰ ਪਹੁੰਚ ਰਿਹਾ ਹੈ, ਉਹ ਆਪਣੀ ਰਿਕੁਆਇਰਮੈਂਟ ਦੇ ਮੁਤਾਬਿਕ, ਕਿਉਂਕਿ ਤੁਸੀਂ ਦੇਖ ਸਕਦੇ ਹੋ ਬੋਰਡ ਜੋ ਲੱਗੇ, ਫਲੈਕਸ ਬੋਰਡ ਵਗੈਰਾ, ਬੈਨਰਸ, ਉਹ ਕਿਤੇ ਨਾ ਕਿਤੇ ਪ੍ਰੋਡਕਟ ਦੀ ਐਡ ਕੀਤੀ ਜਾ ਰਹੀ ਹੈ। ਸੋ ਹਰ ਕੰਪਨੀ ਨੇ ਆਪਣਾ ਪ੍ਰੋਡਕਟ ਇੱਥੇ ਲਗਾਇਆ ਹੈਗਾ। ਕੈਮਰੇ ਹੋ ਗਏ, ਕੈਮਰਾ ਐਸੈਸਰੀਜ਼ ਹੋ ਗਈ, ਹੋਰ ਸਾਰਾ ਕੁਛ। ਸੋ ਇੱਧਰ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਸਭ ਤੋਂ ਵੱਡੀ ਗੱਲ ਹੁੰਦੀ ਆ ਵੀ ਰੋਟੀ, ਲੰਚ, ਜਿਸ ਨੂੰ ਕਿ ਹਰ ਕਿਸੇ ਲਈ ਜ਼ਰੂਰੀ ਹੋ ਜਾਂਦਾ ਹੈਗਾ। ਸੋ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਵੱਲੋਂ ਫੋਟੋਗ੍ਰਾਫਰ ਵੀਰਾਂ ਵਾਸਤੇ, ਜੋ ਵੀ ਇੱਥੇ ਗੈਸਟ ਆਏ ਨੇ, ਸਾਰਿਆਂ ਲਈ ਲੰਚ ਦਾ ਫ੍ਰੀ ਆਫ ਕਾਸਟ ਬੰਦੋਬਸਤ ਕੀਤਾ ਗਿਆ ਹੈਗਾ। ਤੁਸੀਂ ਇਹ ਸਾਰੀਆਂ ਤਸਵੀਰਾਂ ਦੇਖ ਸਕਦੇ ਹੋ ਸਾਡੇ ਚੈਨਲ VISHAV BHARAT TV ਰਾਹੀਂ। ਕਿਤੇ ਨਾ ਕਿਤੇ ਹਰ ਕਿਸੇ ਨੂੰ ਇਸ ਚੀਜ਼ ਦੀ ਤਾਂ ਜ਼ਰੂਰਤ ਹੁੰਦੀ ਹੈ, ਜਦੋਂ ਤੁਸੀਂ ਕਿਤੇ ਜਾਂਦੇ ਹੈਗੇ ਆ ਤੇ ਉੱਥੇ ਤਕਰੀਬਨ ਤਕਰੀਬਨ ਪੇਡ ਹੁੰਦੀਆਂ ਸਾਰੀਆਂ ਚੀਜ਼ਾਂ, ਲੇਕਿਨ ਇਸ ਜਗ੍ਹਾ ਤੇ ਕੀ ਆ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਬੰਦੋਬਸਤ ਕੀਤਾ ਗਿਆ ਹੈ। ਸਾਰਾ ਬੰਦੋਬਸਤ ਜੋ ਵੀ ਕੀਤਾ ਗਿਆ ਹੈ, ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਵੱਲੋਂ ਕੀਤਾ ਗਿਆ ਹੈ। ਜਿੰਨੇ ਵੀ ਫੋਟੋਗ੍ਰਾਫਰ ਕਿਸੇ ਵੀ ਸਟੇਟ ਤੋਂ, ਕਿਸੇ ਵੀ ਜ਼ਿਲ੍ਹੇ ਤੋਂ ਇੱਥੇ ਪਹੁੰਚ ਰਹੇ ਨੇ, ਉਹਨਾਂ ਦੀ ਪਹਿਲਾਂ ਐਂਟਰੀ ਹੋ ਰਹੀ ਹੈਗੀ ਆ ਪ੍ਰੋਪਰ। ਸੋ ਤੁਸੀਂ ਦੇਖ ਸਕਦੇ ਹੋ ਐਂਟਰੀ ਦੇ ਹਿਸਾਬ ਦੇ ਨਾਲ ਬਕਾਇਦਾ, ਕਿਉਂਕਿ ਡਿਸਟ੍ਰਿਕਟ ਵਾਈਜ਼ ਜਿਹੜੀਆਂ ਕੱਲੀ ਕੱਲੀ ਯੂਨਿਟ ਬਣੀਆਂ ਹੋਈਆਂ ਹੈਗੀਆਂ। ਤੁਸੀਂ ਦੇਖ ਸਕਦੇ ਹੋ ਕਿ ਕੋਈ ਵੀ ਫੋਟੋਗ੍ਰਾਫਰ ਵੀਰ ਇੱਥੇ ਪਹੁੰਚ ਰਿਹਾ, ਸੋ ਉਹ ਵਿਦਆਊਟ ਐਂਟਰੀ ਕਿਤੇ ਵੀ ਅੰਦਰ ਨਹੀਂ ਜਾ ਸਕਦਾ ਹੈ। ਸੋ ਰਿਸੈਪਸ਼ਨ ਤੇ ਪਹਿਲਾਂ ਐਂਟਰੀ ਕਰਾਉਣੀ ਪਏਗੀ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਢੰਗ ਦੇ ਨਾਲ ਬੰਦੋਬਸਤ ਕੀਤਾ ਗਿਆ ਹੈ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਵੱਲੋਂ, ਜੋ ਕਿ ਕਿਸੇ ਨੂੰ ਕੋਈ ਦਿੱਕਤ ਨਾ ਹੋਵੇ। ਸੋ ਤੁਸੀਂ ਸਾਰੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਕੱਲ੍ਹ ਵਾਂਗਰ ਹੀ ਅੱਜ ਵੀ ਬਹੁਤ ਰਸ਼ ਜਿਹੜਾ ਹੈਗਾ ਆ, ਉਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਵੀ ਕਿ ਕਿਸ ਲੈਵਲ ਤੇ ਇੱਥੇ ਸਾਰੇ ਫੋਟੋਗ੍ਰਾਫਰ ਵੀਰ ਪਹੁੰਚ ਰਹੇ ਨੇ। ਜੋ ਉਹਨਾਂ ਦੀ ਰਿਕੁਆਇਰਮੈਂਟ ਹੈਗੀ ਆ, ਉਹਦੇ ਅਕੋਰਡਿੰਗਲੀ ਆਪਣੀ ਰਿਕੁਆਇਰਮੈਂਟ ਨੂੰ ਦੇਖਦੇ ਹੋਏ ਆਪਣੇ ਪ੍ਰੋਡਕਟ ਲੈ ਰਹੇ ਹੈਗੇ ਆ, ਚਾਹੇ ਉਹ ਕੈਮਰਾ ਹੋਵੇ ਤੇ ਚਾਹੇ ਕੋਈ ਫੋਟੋ ਫਰੇਮ ਹੈ, ਸੋ ਚਾਹੇ ਐਲਬਮ ਹੈ ਜਾਂ ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਡਕਟ ਹੈਗਾ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਸਟਾਲ ਲੱਗਾ ਹੈ, ਇਸ ਵਿੱਚ ਤਕਰੀਬਨ ਲਾਈਟਸ, ਟਰਾਈਪੋਡ, ਤੁਸੀਂ ਦੇਖ ਸਕਦੇ ਹੋ ਕਿ ਹਰ ਤਰ੍ਹਾਂ ਦੀ ਇਹਦੇ ਵਿੱਚ ਤੁਹਾਨੂੰ ਲਾਈਟਸ ਮਿਲੇਗੀ, ਛੋਟੀ ਹੈ, ਵੱਡੀ ਆ। ਇਸੇ ਤਰ੍ਹਾਂ ਇੱਧਰਲੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ। ਸੋ ਜਿਸ ਤਰ੍ਹਾਂ ਕਿ ਗੱਲ ਕਰੀਏ ਵੀ ਕੈਮਰੇ ਦੀ, ਫੁਜੀ ਫਿਲਮ ਦਾ ਕੈਮਰਾ ਜੋ ਹੈ ਇਸ ਸਾਈਡ, ਬਾਕੀ ਤੁਸੀਂ ਇੱਧਰ ਦੇਖ ਸਕਦੇ ਆ ਕਿ ਜੇ ਕਿਸੇ ਨੂੰ ਪ੍ਰਿੰਟਰ ਦਾ ਕੋਈ ਸ਼ਾਹੀ ਚਾਹੀਦੀ ਹੈਗੀ ਆ, ਉਸ ਹਿਸਾਬ ਦੇ ਨਾਲ ਇੰਕ ਤੇ ਉਹ ਵੀ ਲੈ ਸਕਦਾ। ਇਸ ਸਾਈਡ ਤੁਹਾਨੂੰ ਦਿਖਾ ਦਿੰਦੇ ਆ ਵੀ ਡਿਫਰੈਂਟ ਟਾਈਪ ਦੀ ਲਾਈਟਸ ਜਿਹੜੀਆਂ ਹੈਗੀਆਂ ਆ। ਸੋ ਇਸ ਤਰ੍ਹਾਂ ਕਿ ਤੁਸੀਂ ਸਾਹਮਣੇ ਦੇਖ ਹੀ ਰਹੇ ਹੋ ਕਿ ਇੱਥੇ ਵੀ ਟ੍ਰਾਈਪੋਡ ਵਗੈਰਾ, ਲਾਈਟਸ ਦਾ ਕਾਊਂਟਰ ਲੱਗਾ ਹੋਇਆ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਐਲਬਮ, ਕਿਸੇ ਤਰ੍ਹਾਂ ਦੀ ਵੀ ਤੁਸੀਂ ਐਲਬਮ ਬਣਾਉਣੀ ਹੈਗੀ ਆ ਤੇ ਤੁਸੀਂ ਅਲੱਗ-ਅਲੱਗ ਡਿਜ਼ਾਈਨ ਦੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਅਲੱਗ-ਅਲੱਗ ਡਿਫਰੈਂਟ ਡਿਜ਼ਾਈਨਸ ਇਹਨਾਂ ਕੋਲ ਮਿਲ ਜਾਣਗੇ ਤੁਹਾਨੂੰ। ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਕਿੰਨਾ ਰਸ਼ ਹੋ ਚੁੱਕਾ ਹੈਗਾ ਆ, ਕਿਉਂਕਿ ਜਿੱਦਾਂ ਜਿੱਦਾਂ ਪਤਾ ਲੱਗ ਰਿਹਾ ਆ ਜਾਂ ਜੋ ਵੀ ਉਹਨਾਂ ਨੂੰ ਫੋਟੋਗ੍ਰਾਫਰ ਵੀਰਾਂ ਨੂੰ ਰਿਕੁਆਇਰਮੈਂਟ ਹੈ, ਉਸ ਹਿਸਾਬ ਦੇ ਨਾਲ ਸਾਰੇ ਆਪਣਾ ਪ੍ਰੋਡਕਟ ਲੈਣ ਵਾਸਤੇ ਪਹੁੰਚੇ ਹੈਗੇ ਆ। ਕੁਛ ਨਵੀਂ ਟੈਕਨੀਕ ਦੀ ਜਾਣਕਾਰੀ ਲੈਣ ਵਾਸਤੇ ਪਹੁੰਚੇ ਆ। ਸੋ ਤੁਸੀਂ ਇਹ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਕਿਤੇ ਨਾ ਕਿਤੇ ਜਿਸ ਤਰ੍ਹਾਂ ਕਿ ਇਹ ਕਾਊਂਟਰ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਵੱਲੋਂ ਫ੍ਰੀ ਕੈਮਰੇ ਦੀ ਜਿਹੜੀ ਹੈ ਸਰਵਿਸ ਇੱਥੇ ਕੀਤੀ ਜਾ ਰਹੀ ਹੈਗੀ ਆ। ਸੋ ਤੁਸੀਂ ਇਹ ਕਾਊਂਟਰ ਤੇ ਆਪਣਾ ਜੋ ਵੀ ਕੈਮਰਾ ਉਹ ਸਰਵਿਸ ਕਰਾਉਣਾ ਚਾਹੁੰਦੇ ਆ ਤਾਂ ਤੁਸੀਂ ਕਰਵਾ ਸਕਦੇ ਹੈਗੇ ਆ। ਸੋ ਹਰ ਤਰ੍ਹਾਂ ਦੇ ਕੈਮਰੇ ਜੋ ਵੀ ਆ, ਉਹਦੀ ਸਰਵਿਸ ਫ੍ਰੀ ਆਫ ਕਾਸਟ ਕੀਤੀ ਜਾ ਰਹੀ ਹੈਗੀ ਆ। ਸੋ ਇਹਦੇ ਵਿੱਚ ਫ੍ਰੀ ਕੈਂਪ ਕਹਿ ਸਕਦੇ ਹੈਗੇ ਆ। ਇਸੇ ਢੰਗ ਦੇ ਨਾਲ ਨਾਲ ਜਿਹੜੇ ਕਾਊਂਟਰ ਹੈਗੇ ਆ, ਕਿੱਟ ਬੈਗ, ਇਸ ਸਾਈਡ ਫਰੇਮ ਤੁਸੀਂ ਦੇਖ ਸਕਦੇ ਹੋ ਕਿ ਇਸ ਸਾਈਡ ਵੀ ਤੁਸੀਂ ਦੇਖ ਸਕਦੇ ਹੋ ਕਿ ਫਰੇਮ ਦਾ ਜੋ ਹੈ ਕਾਊਂਟਰ ਲੱਗਾ ਹੋਇਆ ਆ, ਡਿਫਰੈਂਟ ਟਾਈਪ ਦੇ ਫਰੇਮਸ ਹੈਗੇ ਆ। ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਵੱਲੋਂ 16 ਤੇ 17 ਅਗਸਤ 2025 ਨੂੰ ਫੋਟੋ ਫੇਅਰ ਜਿਹੜਾ ਹੈ, ਮੇਲਾ ਇੱਕ ਕਹਿ ਸਕਦੇ ਹਾਂ ਕਿ ਫੋਟੋਗ੍ਰਾਫਰਾਂ ਦਾ ਮਿਲਣੀ ਦਾ ਵੀ ਇਹ ਕੰਮ ਹੋ ਰਿਹਾ ਹੈਗਾ, ਕੋਈ ਪੁਰਾਣਾ ਤੇ ਕੋਈ ਨਵਾਂ। ਸੋ ਅੱਜ ਸਾਡੇ ਨਾਲ ਸੀਵੀਆ ਸਾਹਿਬ ਪਹੁੰਚੇ ਹੈਗੇ ਆ। ਸੀਵੀਆ ਸਾਹਿਬ, ਕੀ ਕਹਿਣਾ ਚਾਹੋਗੇ ਫੋਟੋਗ੍ਰਾਫਰ ਵੀਰਾਂ ਨੂੰ ਇਸ ਮੌਕੇ ਤੇ, ਕਿੱਦਾਂ ਮੁਬਾਰਕਬਾਦ ਕਹਿੰਦੇ ਆ?
ਸਭ ਤੋਂ ਪਹਿਲਾਂ ਤੇ ਮੈਂ ਜਿੰਨੇ ਵੀ ਸਾਡੇ ਫੋਟੋਗ੍ਰਾਫਰ ਵੀਰ ਇਹ ਮੇਲਾ ਦੇਖਣ ਵਾਸਤੇ ਆਏ ਆ, ਮੈਂ ਸਾਰਿਆਂ ਨੂੰ ਜੀ ਆਇਆਂ ਆਖਦਾ ਔਰ ਸਾਰੀ ppa team ਵੱਲੋਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ। ਔਰ ਮੈਨੂੰ ਤਾਂ ਇਦਾਂ ਲੱਗਦਾ ਹੈ ਕਿ ਜਿਸ ਤਰ੍ਹਾਂ ਮਹਾਕੁੰਭ ਦਾ ਮੇਲਾ ਹੁੰਦਾ, ਇਹ ਵੀ ਇੱਕ ਸਾਡਾ ਮਹਾਕੁੰਭ ਹੀ ਆ।
ਫੋਟੋਗ੍ਰਾਫਰਾਂ ਦਾ ਮਹਾਕੁੰਭ ਕਹਿ ਸਕਦੇ ਹਾਂ।
ਫੋਟੋਗ੍ਰਾਫਰਾਂ ਦਾ ਸਾਡਾ ਇਹ ਮਹਾਕੁੰਭ ਆ। ਕਿਉਂਕਿ ਉਹ ਧਾਰਮਿਕ ਆ, ਇਹ ਟੈਕਨੀਕਲ ਦੇ ਤੌਰ ਤੇ ਆ। ਕਿਉਂਕਿ ਜਿਸ ਤਰ੍ਹਾਂ ਅਸੀਂ ਉੱਥੋਂ ਵੀ ਕੁਝ ਗੱਲਾਂ ਸਿੱਖਣ ਜਾਂਦੇ ਆ ਜ਼ਿੰਦਗੀ ਵਾਸਤੇ, ਇਹ ਵੀ ਇੱਕ ਜ਼ਿੰਦਗੀ ਵਾਸਤੇ ਸਾਨੂੰ ਇੱਥੇ ਸਿੱਖਣ ਦਾ ਮੌਕਾ ਮਿਲਦਾ, ਕਿਉਂਕਿ ਅਸੀਂ ਇੱਥੋਂ ਸਿੱਖ ਕੇ ਔਰ ਅਗਾਂਹ ਵਧਾਂਗੇ ਤੇ ਫਿਰ ਹੀ ਅੱਜ ਕੱਲ੍ਹ ਦੇ ਯੁੱਗ ਵਿੱਚ ਕਾਮਯਾਬ ਹੋਵਾਂਗੇ। ਕਿਉਂਕਿ ਇਹ ਅੱਜ ਦਾ ਜਿਹੜਾ ਮੇਲਾ ਵਾ, ਇਹ ਸਾਰੇ ਜਿੰਨੇ ਵੀ ਫੋਟੋਗ੍ਰਾਫਰ ਵੀਰ ਆ, ਉਹਨਾਂ ਲਈ ਇੱਕ ਬਹੁਤ ਖੁਸ਼ੀ ਵਾਲਾ ਦਿਨ ਆ। ਇੱਥੇ ਤੁਹਾਨੂੰ ਸਾਰੀਆਂ ਹੀ ਕੰਪਨੀਆਂ, ਜਿੰਨੇ ਵੀ ਕੈਮਰੇ ਆ ਉਹਨਾਂ ਦੇ, ਹਰ ਇੱਕ ਆਪੋ ਆਪਣਾ ਪ੍ਰੋਡਕਟ ਲੈ ਕੇ ਆਈਆਂ।
ਕਹਿ ਸਕਦੇ ਆ ਜੀ, ਇੱਕੋ ਛੱਤ ਦੇ ਥੱਲੇ ਸਾਰੇ ਬ੍ਰਾਂਡ ਤੁਹਾਨੂੰ ਮਿਲ ਰਹੇ ਹੈਗੇ ਆ, ਪ੍ਰੋਡਕਟ ਮਿਲ ਰਹੇ ਆ, ਸਿੱਖਣ ਨੂੰ ਮਿਲ ਰਿਹਾ ਹੈਗਾ।
ਮੈਂ ਕਹਿੰਦਾ ਜੀ, ਸਾਨੂੰ ਅੱਗੇ ਦਿੱਲੀ, ਬੰਬੇ ਜਾਣਾ ਪੈਂਦਾ ਸੀ। ਅੱਜ ਤੇ ਪੰਜਾਬ ਦੇ ਵਿੱਚ ਸਾਡੇ ਘਰ ਦੇ ਵਿੱਚ ਇਹ ਮੇਲਾ ਹੋਇਆ ਤੇ ਇਸ ਕਰਕੇ ਹਰ ਇੱਕ ਬੰਦਾ ਆਉਂਦਾ ਕਿ ਅਸੀਂ ਇਹਨੂੰ ਦੇਖੀਏ ਤੇ ਇੱਥੋਂ ਜਾਣਕਾਰੀ ਲਈਏ ਤੇ ਨਵੇਂ ਨਵੇਂ ਜਿਹੜੇ ਪ੍ਰੋਜੈਕਟ ਆ, ਉਹਨਾਂ ਵਾਸਤੇ ਜਾਣਕਾਰੀ ਲਈਏ। ਤੇ ਇਹ ਤੇ ਇੱਕ ਬਹੁਤ ਖੁਸ਼ੀ ਵਾਲਾ ਮਾਹੌਲ ਆ। ਤੇ ਔਰ ਮੈਂ ਕਹਿੰਦਾ ਕਿ ਜਿੰਨੀ ਰੌਣਕ ਤੁਸੀਂ ਦੇਖ ਰਹੇ ਹੋ ਤੇ ਤੁਸੀਂ ਲੰਘਣਾ ਹੀ ਔਖਾ ਹੋਇਆ ਹੈ, ਇੰਨੀ ਰੌਣਕ ਆ।
ਜੀ, ਉਹ ਪਿੱਛੇ ਨਜ਼ਰ ਆ ਰਿਹਾ ਹੈ ਜੀ। ਸਾਰੀਆਂ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹੈਗੇ ਆ ਕਿ ਜਿੱਧਰ ਨੂੰ ਨਿਗਾਹ ਜਾ ਰਹੀ ਹੈਗੀ ਆ ਤੇ ਲੰਘਣਾ ਬਹੁਤ ਔਖਾ ਹੋ ਰੱਖਿਆ ਹੈਗਾ। ਪਹਿਲਾਂ ਜਿੱਦਾਂ ਤੁਸੀਂ ਗੱਲ ਕੀਤੀ ਹੈਗੀ ਆ ਵੀ ਕਿ ਬੰਬੇ ਵਗੈਰਾ ਜਾਂ ਦਿੱਲੀ ਜਾਂਦੇ ਸੀਗੇ ਐਗਜ਼ੀਬਿਸ਼ਨ ਵਾਸਤੇ, ਅੱਜ ਅਸੀਂ ਇਹ ਫਖਰ ਦੇ ਨਾਲ ਕਹਿ ਸਕਦੇ ਹਾਂ ਕਿ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦੀ ਇਹ ਕਾਰਗੁਜ਼ਾਰੀ ਦੇ ਕਰਕੇ ਇੰਨਾ ਵਧੀਆ ਪ੍ਰਬੰਧ ਕੀਤਾ ਗਿਆ ਹੈ ਕਿ ਅਦਰ ਸਟੇਟ ਤੋਂ ਇੱਥੇ ਜਿਹੜੇ ਆ ਫੋਟੋਗ੍ਰਾਫਰ ਵੀਰ ਪਹੁੰਚ ਰਹੇ ਹੈਗੇ ਆ। ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਅਸੀਂ ਜਦੋਂ ਸ਼ੁਰੂ ਕੀਤਾ ਤਾਂ ਸਾਨੂੰ ਬੜਾ ਭਾਰਾ ਲੱਗਦਾ ਸੀ ਕੰਮ ਵੀ ਬਹੁਤ ਔਖਾ ਹੋਣਾ, ਪਰ ਨਹੀਂ, ਸਾਰਿਆਂ ਨੇ ਸਹਿਯੋਗ ਦਿੱਤਾ। ਸਹਿਯੋਗ ਦੇ ਕੇ ਤੇ ਅੱਜ ਅਸੀਂ ਇਸ ਮੁਕਾਮ ਤੇ ਪਹੁੰਚੇ ਹਾਂ। ਅਸੀਂ ਕਹਿੰਦੇ ਕਿ ਜਿਹੜੇ ਸਾਡੇ ਫੋਟੋਗ੍ਰਾਫਰ ਵੀਰ ਆ, ਨੌਜਵਾਨ ਬੱਚੇ ਆ, ਉਹ ਜਿੱਦਾਂ ਹੁਣ ਆ ਕੇ ਮੈਂ ਦੇਖਦਾ ਸੀ ਵੀ ਛੋਟੇ ਛੋਟੇ ਬੱਚੇ, ਬੇਟੀਆਂ, ਸਾਡੀਆਂ ਧੀਆਂ, ਉਹ ਵੀ ਦੇਖਣ ਆਈਆਂ ਔਰ ਕੈਮਰਿਆਂ ਵਾਸਤੇ ਉਹ ਨੌਲੇਜ ਰੱਖਦੀਆਂ, ਉਹ ਦੇਖਦੀਆਂ ਸੀ। ਉਹ ਕਹਿੰਦੀਆਂ ਸੀ ਵੀ ਅੰਕਲ ਜੀ, ਅਸੀਂ ਪਹਿਲੀ ਵਾਰੀ ਅੱਜ ਮੇਲਾ ਦੇਖਿਆ ਤੇ ਅਸੀਂ ਬੜੇ ਖੁਸ਼ ਹਾਂ, ਸਾਨੂੰ ਪਤਾ ਲੱਗਾ ਕਿ ਆਹ ਸਮਾਨ ਕਿੱਥੋਂ ਮਿਲਦਾ, ਆਹ ਸਮਾਨ ਕਿੱਥੋਂ ਮਿਲਦਾ ਇਹ ਸਾਨੂੰ ਕੰਪਨੀਆਂ ਦਾ ਪਤਾ ਲੱਗਾ, ਉਹਨਾਂ ਕਹਿੰਦੀ ਸਾਨੂੰ ਪਤਾ ਹੀ ਨਹੀਂ ਲੱਗਣਾ।
ਜੀ।
ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਅਸੀਂ ਇਹਨੂੰ ਹੋਰ ਵਧਾਈਏ, ਇਹ ਅੱਗੇ ਵੱਧ ਜਾਵੇ ਤੇ ਗਾਂਹ ਵੀ ਮਹਾਰਾਜ ਕਿਰਪਾ ਕਰੇ।
ਜੀ।
ਸਾਡੀ ਜਿੰਨੀ ਵੀ ਟੀਮ ਆ, ਜਿੰਨੀ ਵੀ ਇਹ ppa ਦੀ ਟੀਮ ਆ, ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦੀ, ਇਹ ਜਿੰਨੀ ਮਿਹਨਤ ਨਾਲ, ਲਗਨ ਨਾਲ ਇਹ ਕੰਮ ਕਰਦੇ ਆ, ਤੇ ਸਾਡਾ ਮੈਨੂੰ ਵੀ ਆਸ ਆ ਕਿ ਅਸੀਂ ਹੋਰ ਵੀ ਕਰਾਂਗੇ ਤੇ ਅਸੀਂ ਫੋਟੋਗ੍ਰਾਫਰ ਵੀਰਾਂ ਤੋਂ ਵੀ ਆਸ ਕਰਾਂਗੇ।
ਜੀ। ਮੇਰੇ ਖਿਆਲ ਹੈ ਵੀ ਕਿ ਜਿਸ ਹਿਸਾਬ ਦੇ ਨਾਲ ਰਸ਼ ਪੈ ਰਿਹਾ ਹੈਗਾ ਜਾਂ ਕਹਿ ਸਕਦੇ ਹਾਂ ਵੀ ਕਿ ਕਾਊਂਟਰ ਦੀ ਗੱਲ ਆ, ਮੈਨੂੰ ਲੱਗਦਾ ਵੀ ਕਾਊਂਟਰ ਦੀ ਸ਼ਾਰਟੇਜ ਪੈ ਗਈ ਹੈਗੀ ਆ, ਕਈਆਂ ਨੂੰ ਜਵਾਬ ਵੀ ਦੇਣੇ ਪਏ ਹੈਗੇ ਆ ਸ਼ਾਇਦ ਵੀ ਕਿ ਨੈਕਸਟ ਟਾਈਮ ਜਿਹੜਾ ਹੈ ਇਸ ਤੋਂ ਵੱਡਾ ਪੈਲੇਸ ਕਰਨਾ ਪਏਗਾ।
ਮੈਂ ਕਹਿੰਦਾ ਜੀ, ਇਦੋਂ ਵੱਡਾ ਤੇ ਪੈਲਸ ਹੁਣ ਹੋਰ ਤੇ ਹੋਣਾ ਨਹੀਂਗਾ, ਸਾਨੂੰ ਦੋ ਕਰਨੇ ਪੈਣਗੇ।
ਜੀ।
ਦੋਵਾਂ ਤੋਂ ਬਗੈਰ ਨਹੀਂ ਸਰੂਗਾ ਜਿੰਨਾ ਅੱਜ ਰਸ਼ ਅਸੀਂ ਦੇਖ ਰਹੇ ਹਾਂ, ਕਿਉਂਕਿ ਸੰਗਤ ਹੀ ਇੰਨੀ ਕਹਿ ਲਓ ਸੰਗਤ ਹੀ ਹੋ ਗਈ ਆ, ਇੰਨੀ ਪਬਲਿਕ ਹੋ ਗਈ ਆ, ਨੌਜਵਾਨ ਆਏ ਆ ਬਹੁਤ ਜ਼ਿਆਦਾ।
ਜੀ। ਜੀ।
ਅਸੀਂ ਆਸ ਰੱਖਦੇ ਸੀ ਵੀ ਇੰਨਾ ਭਰੂਗਾ, ਵਾਕਿਆ ਉਦੋਂ ਵੀ ਵੱਧ ਭਰ ਗਿਆ ਹੈਗਾ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ ਜੀ। ਜਿਸ ਤਰ੍ਹਾਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ ਕਿ 16-17 ਅਗਸਤ ਫੋਟੋ ਮੇਲਾ ਜੋ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਵੱਲੋਂ ਕਰਵਾਇਆ ਗਿਆ ਹੈ, ਅੱਜ ਤਕਰੀਬਨ ਤਕਰੀਬਨ ਮੇਲਾ ਲਾਗੇ ਹੋ ਚੱਲਾ ਹੈ। ਸੋ ਸਾਡੇ ਕੋਲ ਸੱਜਣ ਪਹੁੰਚੇ ਨੇ, ਗੱਲਬਾਤ ਕਰਦੇ ਹੈਗੇ ਆ। ਹਾਂਜੀ।
जी नमस्कार सर।
नमस्कार जी, आपका शुभ नाम?
संजय शर्मा।
संजय शर्मा। संजय जी, आप कहाँ से आए हो?
जी सर, मैं इंदौर मध्य प्रदेश से आया हूँ।
तो आपको ये जो मेला है, इसकी नॉलेज कहाँ से हुई आपको?
एमपी। जी, इसकी नॉलेज सर मैंने एक हमारे रूबी इंडस्ट्री से आए थे, सप्लायर हैं, तो उन्होंने मुझे बताया था।
जी। पंजाब से ही हैं?
जी, वो लुधियाना से ही हैं।
लुधियाना से।
तो वो दिल्ली होते हुए आए थे इंदौर, तो उन्होंने मुझे बताया था।
कब पता चला था?
ये मुझे पता चला था 12 तारीख को।
12 तारीख को। तो फिर आज जैसे अभी तो तकरीबन लास्ट टाइम चल रहा है, तो ट्रेन लेट होगी क्या?
इसीलिए ट्रेन की टिकट मैं सलंग 4 दिन से कर रहा हूँ।
ओके।
पर हो ही नहीं पा रही है।
ठीक है।
19 तारीख की हुई थी, कैंसिल करवा के इमरजेंसी में जो है ना तत्काल में करा के आज।
तो आप फोटोग्राफर हैं?
जी, मेरा स्टूडियो नहीं है, मेरा कैमरे का सर्विस सेंटर है।
हाँ। ओके, कहाँ, इंदौर में ही?
नमन, इंदौर में नमन कैमरा रिपेयरिंग के नाम से।
ठीक है।
सभी कंपनियों के कैमरे रिपेयर करता हूँ मैं।
ठीक है, तो ये किसके नज़दीक है वहाँ इंदौर में?
इंदौर में जेल रोड सिख मोहल्ला।
ठीक है जी, ठीक है। और क्या कहना चाहेंगे आप?
बस सर, अब आया हूँ, अब विजिट करूँगा।
अच्छा, तो कुछ प्रोडक्ट वगैरह भी लेना है क्या?
नहीं, प्रोडक्ट तो कोई परचेस नहीं करना है, अगर कुछ समझ में आ गया तो ज़रूर करूँगा।
हाँ, ठीक है, ਬਹੁਤ ਬਹੁਤ ਧੰਨਵਾਦ, thank. ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਅੱਜ ਲਾਸਟ ਦਿਨ ਹੈਗਾ ਆ, ਸੋ ਸਮਾਪਨ ਵੱਲ ਨੂੰ ਮੇਲਾ ਵੱਧ ਰਿਹਾ ਹੈ। ਜਿੰਨੇ ਵੀ ਸਟਾਲ ਲਗਾ ਕੇ ਦੂਰੋਂ ਦੂਰੋਂ ਪਹੁੰਚੇ ਹੈਗੇ ਆ ਆਪਣਾ ਪ੍ਰੋਡਕਟ ਲੈਣ ਵਾਸਤੇ, ਉਹਨਾਂ ਦਾ ਸਾਰਿਆਂ ਦਾ thanks ਕਰਦੇ ਹੋਏ, ਗੱਲਬਾਤ ਕਰਦੇ ਹੋਏ ਉਹਨਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ। ਸੋ ਸਾਰੀਆਂ ਤਸਵੀਰਾਂ ਤੁਸੀਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਪ੍ਰਧਾਨ ਸਾਹਿਬ ਸਾਰੇ ਜੋ ਵੀ ਸਟਾਲ ਲਗਾ ਕੇ ਸੋ ਸਾਰਿਆਂ ਦਾ thanks ਕਰ ਰਹੇ ਨੇ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਸਰ। ਹਾਂਜੀ ਸਰ, ਜਿਸ ਤਰ੍ਹਾਂ ਕਿ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਵੱਲੋਂ 2 ਦਿਨ ਦਾ ਲੁਧਿਆਣਾ ਦੇ ਵਿੱਚ ਮੇਲਾ ਲਗਾਇਆ ਗਿਆ ਹੈ, ਫੋਟੋ ਫੇਅਰ, ਸੋ ਇਸ ਬਾਰੇ ਜੋ ਵੀ ਫੋਟੋਗ੍ਰਾਫਰ ਇੱਥੇ ਪਹੁੰਚੇ ਹੈਗੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ?
ਪਹਿਲਾਂ ਤਾਂ ਜੀ ਮੈਂ ਤੁਹਾਡੇ ਮੀਡੀਆ ਨੂੰ, ਤੁਹਾਨੂੰ ਵੀ ਤੁਹਾਡਾ thanks ਕਰਦਾ। ਉਸ ਤੋਂ ਬਾਅਦ ਜੋ ਵੀ ਪੰਜਾਬ ਦੇ ਕੋਨੇ-ਕੋਨੇ ਤੋਂ ਫੋਟੋਗ੍ਰਾਫਰ ਆਇਆ, ਮੈਂ ਉਹਨਾਂ ਦਾ welcome ਕਰਦਾ, ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਸਾਰਿਆਂ ਨੇ ਇੱਥੇ ਪਹੁੰਚ ਕੇ ਹਰ ਟੈਕਨੀਕਲੀ ਕੋਈ ਵੀ ਚੀਜ਼ ਸੀ, ਕੈਮਰੇ ਲੈ ਲਓ, ਫੋਟੋਗ੍ਰਾਫੀ ਨਾਲ ਰਿਲੇਟਡ ਕੋਈ ਵੀ ਸਮਾਨ ਸੀ, ਹਰ ਚੀਜ਼ ਜਾਂ ਖਰੀਦਿਆ ਜਾਂ ਉਹ ਵੇਖਿਆ ਤੇ ਉਹਨਾਂ ਨੇ ਉਹਦਾ ਲਾਹਾ ਲਿਆ। ਅਸੀਂ ਪੰਜਾਬ ਫੋਟੋਗ੍ਰਾਫੀ ਐਸੋਸੀਏਸ਼ਨ ਵੱਲੋਂ ਸਭ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਜੀ, thank you ਜੀ। ਜਿਸ ਤਰ੍ਹਾਂ ਕਿ ਆਪਾਂ ਗੱਲ ਕਰੀਏ ਵੀ ਕਿ ਇਹ ਚੌਥਾ ਜਿਹੜਾ ਹੈਗਾ ਆ ਮੇਲਾ ਲਗਾਇਆ ਗਿਆ ਹੈ, ਤੇ ਪਿਛਲੀਆਂ ਜਿਹੜੀਆਂ ਕੁਝ ਕਮੀਆਂ ਜਾਂ ਕੋਈ ਕਿਸੇ ਤਰ੍ਹਾਂ ਦਾ ਜੋ ਅੱਗੇ ਹੈਗਾ ਆ ਪ੍ਰੋਗਰੈਸ ਹੋਰ, ਉਸ ਬਾਰੇ ਕੀ ਕਹਿਣਾ ਚਾਹੋਗੇ?
ਇਸ ਤਰ੍ਹਾਂ ਜੀ, ਜੋ ਅੱਗੇ ਸਾਨੂੰ ਕਮੀਆਂ ਲਾਸਟ ਵਾਰੀ ਆਈਆਂ, ਇਸ ਵਾਰੀ ਉਹ ਅਸੀਂ ਦੂਰ ਕਰ ਦਿੱਤੀਆਂ ਗਈਆਂ। ਜਿਹੜੀਆਂ ਇਸ ਵਾਰ ਸਾਨੂੰ ਕੋਈ ਕਮੀ ਦਿਸੂਗੀ, ਕੋਈ ਆਊ ਸਾਡੇ ਕੋਲ ਕੰਪਲੇਂਟ ਆਊ, ਉਹਨੂੰ ਅਗਲੀ ਵਾਰੀ ਉਹ ਦੂਰ ਕਰ ਦਿੱਤਾ ਜਾਊਗਾ। ਹਰ ਟਾਈਮ ਕੋਈ ਨਾ ਕੋਈ ਕਮੀ ਨਿਕਲ ਆਉਂਦੀ ਆ, ਪਰ ਉਹਦਾ ਸੋਲੂਸ਼ਨ ਇਹ ਆ ਵੀ ਅਗਲੀ ਵਾਰੀ ਉਹਨੂੰ ਦੂਰ ਕੀਤਾ ਜਾਂਦਾ। ਸਾਡੀ ਟੀਮ ਬਹਿੰਦੀ ਆ, ਉਹਦੇ ਤੇ ਵਿਚਾਰ ਕਰਦੀ ਆ। ਜੋ ਵੀ ਸਾਨੂੰ ਸੁਝਾਅ ਆਉਣੇ, ਸੁਝਾਅ ਪੇਟੀ ਰੱਖੀ ਸੀ ਸਾਡੀ, ਅਸੀਂ ਉਹਦੇ ਤੇ ਟੀਮ ਪੂਰੀ ਬੈਠ ਕੇ ਉਹਨੂੰ ਸਾਰੇ ਨੂੰ ਪੜ੍ਹ ਕੇ ਉਹਦੇ ਤੇ ਵਿਚਾਰ ਕਰਦੇ ਆ ਤੇ ਉਹਨੂੰ ਕੰਪਲੀਟ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਉਹਨੂੰ ਅੱਗੇ ਨਾ ਆਵੇ।
ਜਿਸ ਤਰ੍ਹਾਂ ਕਿ ਗੱਲ ਕਰੀਏ ਵੀ ਕਿ ਕਈ ਇਕਾਈਆਂ ਜਿਹੜੀਆਂ ਥੋੜ੍ਹਾ ਜਿਹਾ ਪੰਜਾਬ ਦੇ ਬਾਰਡਰ ਏਰੀਆ ਜਾਂ ਥੋੜ੍ਹਾ ਜਿਹਾ ਦੂਰ ਦਾ ਆ, ਜਿੱਥੇ ਕਿ ਕੋਈ ਪਰਸਨਲੀ ਕਿਸੇ ਨੂੰ ਕੋਈ ਪ੍ਰੋਬਲਮ ਆ ਜਾਂਦੀ ਹੈਗੀ ਆ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਉਹ ਪ੍ਰੋਬਲਮ ਕਿੱਦਾਂ ਸੋਲਵ ਹੋ ਰਹੀ ਹੈ?
ਅਸੀਂ ਜੀ ਪੰਜਾਬ ਦੇ ਵਿੱਚ ਪਹਿਲਾਂ ਤਾਂ ਇਕਾਈ ਦਾ ਯੂਨਿਟ ਬਣਿਆ ਹੈ, ਉਸ ਦੇ ਉੱਤੇ ਜ਼ਿਲ੍ਹੇ ਦੇ ਯੂਨਿਟ ਬਣਾਏ ਆ ਜੀ। ਜ਼ਿਲ੍ਹੇ ਦੇ ਯੂਨਿਟ ਬਣੇ ਆ, ਜ਼ਿਲ੍ਹਾ ਪ੍ਰਧਾਨ, ਸੈਕਟਰੀ, ਪੂਰੀਆਂ ਟੀਮਾਂ ਬਣੀਆਂ ਆ। ਉਸ ਤੋਂ ਬਾਅਦ ਜ਼ੋਨ ਦੀਆਂ ਬਣੀਆਂ ਆ ਜੀ। ਉਸ ਤੋਂ ਬਾਅਦ ਪੰਜ ਜ਼ੋਨ ਆ ਸਾਡੇ ਪੰਜਾਬ ਦੇ, ਪੰਜਾਂ ਜ਼ੋਨਾਂ ਦੀਆਂ ਬਣੀਆਂ ਆ। ਉਸ ਤੋਂ ਬਾਅਦ ਵਰਕਿੰਗ ਕਮੇਟੀ ਬਣੀ ਆ। ਉਸ ਤੋਂ ਉੱਪਰ ਪੰਜਾਬ ਦੀ ਟੀਮ ਆ ਤੇ ਪੰਜਾਬ ਦੀ ਟੀਮ ਦੇ ਉੱਤੇ ਵੀ ਸਰਪ੍ਰਸਤ ਟੀਮ ਬਣਾਈ ਹੋਈ ਆ। ਕਾਫੀ ਵੱਡਾ ਦਾਇਰਾ ਆ, ਇਸ ਕਰਕੇ ਜਿਸ ਏਰੀਏ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਆ, ਸਾਡੀਆਂ ਉਹ ਛੋਟੀਆਂ ਟੀਮਾਂ ਤੋਂ ਲੈ ਕੇ ਜੇ ਉੱਥੋਂ ਮਸਲੇ ਹੱਲ ਨਹੀਂ ਹੁੰਦੇ, ਉੱਪਰਲੀ ਟੀਮ ਤਾਈਂ ਪਹੁੰਚ ਜਾਂਦੇ ਆ ਤੇ ਉਹਨੂੰ ਰਲ ਮਿਲ ਕੇ ਅਸੀਂ ਹੱਲ ਕਰ ਲੈਂਦੇ ਆ।
ਜੀ, ਜਿਸ ਤਰ੍ਹਾਂ ਕਿ ਗੱਲ ਕਰੀਏ ਆਪਾਂ, ਕਿਉਂਕਿ ਇਹ ਬਹੁਤ ਵੱਡਾ ਦਾਇਰਾ ਹੈਗਾ ਆ, ਇੱਕ ਫੋਟੋਗ੍ਰਾਫਰ ਜੋ ਲਾਈਨ ਹੈਗੀ ਆ, ਆਪਣੇ ਆਪ ਦੇ ਵਿੱਚ ਇੱਕ ਉਹਦਾ ਪਾਇਦਾਰ ਆ। ਉਸ ਨੂੰ ਆਪਾਂ ਜੇ ਗੱਲ ਕਰੀਏ ਵੀ ਕਿ ਸਟੂਡੀਓ ਬਣੇ ਹੋਏ ਹੈਗੇ ਆ, ਕਾਫੀ ਕੋਸਟਲੀ ਕੈਮਰੇਜ਼ ਹੈਗੇ ਆ, ਤੇ ਕੁਛ ਜਿਹੜੇ ਹੈਗੇ ਆ ਵੀ ਕਿ ਨਵੇਂ ਮੁੰਡੇ ਜਾਂ ਕਹੋ ਕਿ ਅਸਿਸਟੈਂਟ ਦੇ ਤੌਰ ਤੇ ਕੰਮ ਕਰ ਰਹੇ ਹੈਗੇ ਆ, ਜਿਨ੍ਹਾਂ ਦਾ ਕੋਈ ਸਟੂਡੀਓ ਨਹੀਂ ਹੈਗਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਕਿ ਐਸੋਸੀਏਸ਼ਨ ਦੇ ਨਾਲ ਜੁੜ ਕੇ ਉਹ ਕਿਸ ਤਰ੍ਹਾਂ ਲਾਹਾ ਲੈ ਸਕਦੇ ਨੇ?
ਇਹ ਜੀ ਸਾਡਾ ਪਹਿਲਾਂ ਹੀ ਚੱਲਦਾ ਆ।
ਜੀ।
ਜਿਹੜੇ ਸਟੂਡੀਓ ਵਾਲੇ ਉਹ ਵੀ ਸਾਡੇ ਮੈਂਬਰ ਬਣ ਰਹੇ ਆ, ਤੇ ਜਿਹੜੇ ਮੁੰਡੇ ਘਰਾਂ 'ਚ ਕੰਮ ਕਰਦੇ ਆ ਨਵੇਂ, ਉਹ ਐਸੋਸੀਏਟ ਮੈਂਬਰ ਬਣਦੇ ਆ। ਮੈਂਬਰ ਬਣ ਕੇ ਸਾਡੇ ਨਾਲ ਜੁੜੇ ਹੋਏ ਆ ਤੇ ਜੁੜਦੇ ਆ।
ਜੀ।
ਉਹਨਾਂ ਲਈ ਸਭ ਤੋਂ ਵਧੀਆ ਇਹ ਆ, ਉਹਨਾਂ ਨੂੰ ਹਰ ਇੱਕ ਸਹੂਲਤ ਮਿਲਦੀ ਆ, ਸਿਰਫ ਇੱਕ ਉਹ ਵੋਟਿੰਗ ਨਹੀਂ ਪਾ ਸਕਦੇ ਤੇ ਅਹੁਦਾ ਨਹੀਂ ਲੈ ਸਕਦੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਨੇ ਬਹੁਤ ਵੱਡਾ ਉਪਰਾਲਾ ਕੀਤਾ ਸੀ 16 ਤੇ 17 ਅਗਸਤ ਦਾ, ਜਿਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਵੀ ਸਾਡੇ ਲਈ 25 ਤੋਂ ਲੈ ਕੇ 30,000 ਬੰਦਾ ਇੱਥੇ ਵਿਜ਼ਿਟ ਕਰਕੇ ਗਿਆ।
ਜੀ, ਜੀ।
ਕੱਲੀ ਕੱਲੀ ਜਿਹੜੀ ਸਟਾਲ ਸੀ, ਅਸੀਂ ਕੱਲੀ ਕੱਲੀ ਸਟਾਲ ਤੇ ਵਿਜ਼ਿਟ ਕੀਤਾ। ਉੱਥੇ ਜਾ ਕੇ ਉਹਨਾਂ ਨੂੰ ਪੁੱਛਿਆ ਵੀ ਸਾਡੀਆਂ ਕੋਈ ਕਮੀਆਂ ਨੇ ਜਿਹੜੀਆਂ, ਉਹ ਦੱਸੋ, ਅਸੀਂ ਅਗਲੀ ਵਾਰ ਦੂਰ ਕਰੀਏ। ਮੈਨੂੰ ਇਹ ਲੱਗਦਾ ਵੀ 99.9 ਪੁਆਇੰਟ ਕੋਈ ਕਮੀ ਨਹੀਂ ਹੈਗੀ। ਸਾਨੂੰ ਪੂਰਾ ਰਿਸਪੌਂਸ ਮਿਲਿਆ, ਸਾਡੀ ਮਿਹਨਤ ਦਾ ਮੁੱਲ ਪਿਆ, ਕਿਉਂਕਿ ਅਸੀਂ ਪਿਛਲੇ 3 ਮਹੀਨਿਆਂ ਤੋਂ ਤਕਰੀਬਨ 40-50 ਬੰਦਿਆਂ ਦੀ ਟੀਮ ਲੱਗੀ ਹੋਈ ਹੈ ਇਸ ਇਵੈਂਟ ਨੂੰ ਨੇਪਰੇ ਚਾੜ੍ਹਨ ਵਾਸਤੇ।
ਜੀ।
ਅਸੀਂ ਸਾਰੇ ਫੋਟੋਗ੍ਰਾਫਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਪੰਜਾਬ ਦੇ ਕੋਨੇ-ਕੋਨੇ ਤੋਂ ਆ ਕੇ ਜਿੱਥੇ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦਾ ਮਾਣ ਵਧਾਇਆ, ਉੱਥੇ ਸਾਡੇ ਐਗਜੀਬਿਸ਼ਨ ਨੂੰ ਸਫਲ ਕੀਤਾ।
ਜੀ, ਜਿਸ ਤਰ੍ਹਾਂ ਕਿ ਗੱਲ ਕਰੀਏ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ, ਉਸ ਦਾ ਜੋ ਉਪਰਾਲਾ ਹੈਗਾ, ਇੱਕੋ ਛੱਤ ਦੇ ਥੱਲੇ ਅਨੇਕਾਂ ਜਿਹੜੇ ਬ੍ਰਾਂਡ ਆ, ਸਾਰੇ ਇਕੱਠੇ ਹੋਏ ਆ ਤੇ ਇਸ ਚੀਜ਼ ਦਾ ਜਿਹੜਾ ਆ ਵੀ ਸਾਰੇ ਫੋਟੋਗ੍ਰਾਫਰ ਵੀਰਾਂ ਨੇ ਲਾਹਾ ਵੀ ਲਿਆ ਹੈਗਾ ਆ, ਤੇ ਉਸ ਬਾਰੇ ਕੀ ਕਹਿਣਾ ਚਾਹੋਗੇ? ਅੱਗੇ ਤੋਂ ਉਹਦੇ ਵਿੱਚ ਹੋਰ ਕੀ ਪ੍ਰੋਗਰੈਸ ਹੋ ਸਕਦੀ ਹੈ?
ਇਹ ਗੱਲ ਦੱਸਣੀ ਚਾਹੁੰਦਾ ਵੀ ਹੁਣ ਤੱਕ ਆਪਣਾ ਪੰਜਾਬ ਦੇ ਵਿੱਚ ਕਦੇ ਵੀ ਐਗਜੀਬਿਸ਼ਨ ਨਹੀਂ ਸੀ ਲੱਗਦੀ। ਕੁਝ ਸਾਲ ਪਹਿਲਾਂ ਦੋ ਵਾਰੀ ਐਗਜੀਬਿਸ਼ਨ ਲੱਗੀ, ਉਸ ਤੋਂ ਬਾਅਦ ਬੰਦ ਹੋ ਗਈ। ਫਿਰ ਸਾਡੇ ਫੋਟੋਗ੍ਰਾਫਰਾਂ ਨੂੰ ਦਿੱਲੀ ਜਾਂ ਬੰਬੇ ਜਾਣਾ ਪੈਂਦਾ ਸੀ ਐਗਜੀਬਿਸ਼ਨ ਦੇਖਣ ਵਾਸਤੇ।
ਜੀ।
ਅਸੀਂ ਪਿਛਲੇ 4 ਸਾਲ ਤੋਂ ਇੱਕ ਉਪਰਾਲਾ ਕੀਤਾ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਨੇ। ਪਹਿਲਾਂ ਬਰਨਾਲੇ ਲਾਈ ਐਗਜੀਬਿਸ਼ਨ, ਸਫਲ ਰਹੇ। ਉਸ ਤੋਂ ਬਾਅਦ ਸਾਨੂੰ ਲੱਗਿਆ ਵੀ ਉਹ ਜਿਹੜਾ ਵੈਨਿਊ ਹੈ ਛੋਟਾ ਹੈ। ਫਿਰ ਅਸੀਂ ਗੁਰਾਇਆਂ ਦੇ ਜੇਸੀ ਰਿਸੋਰਟ 'ਚ ਲਾਈ, ਉੱਥੇ ਦੇਖਿਆ, ਉੱਥੋਂ ਫੇਰ ਸਾਨੂੰ ਵੈਨਿਊ ਛੋਟਾ ਲੱਗਿਆ।
ਜੀ।
2 ਸਾਲ ਤੋਂ ਇੱਥੇ ਲਾ ਰਹੇ ਹਾਂ।
ਮੈਨੂੰ ਲੱਗਦਾ ਹੈ ਵੀ ਕਿ ਇੱਥੇ ਵੀ ਛੋਟਾ ਪੈ ਰਿਹਾ ਹੈਗਾ ਦਾਇਰਾ।
ਤੁਸੀਂ ਸੋਚ ਨਹੀਂ ਸਕਦੇ ਵੀ ਸਾਡੇ ਕੋਲੇ ਹਜੇ 70 ਸਟਾਲਾਂ ਦਾ ਹੋਰ ਸਾਨੂੰ ਪ੍ਰਬੰਧ ਕਰ ਲੈਣਾ ਚਾਹੀਦਾ ਸੀ।
ਜੀ।
70 ਸਟਾਲਾਂ ਦੀ ਜਿਹੜੀ ਰਿਕੁਆਇਰਮੈਂਟ ਸਾਡੇ ਕੋਲੇ ਹੈਗੀ ਸੀ, ਪਰ ਅਸੀਂ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਨੇ ਜਿਹੜੀ ਟੀਮ ਨੇ ਇੱਕ ਫੈਸਲਾ ਲੈ ਲਿਆ ਵੀ 105 ਸਟਾਲਾਂ ਦਾ ਮਤਲਬ 105 ਸਟਾਲਾਂ 'ਚ ਹੀ ਲੱਗੂਗਾ। ਬੜੇ ਲੋਕ ਨਾਰਾਜ਼ ਹੋਏ ਸਾਡੇ ਨਾਲ।
ਜੀ।
ਹੁਣ ਵੀ ਇੱਕੋ ਗੱਲ ਤੇ ਸਾਡੇ ਨਾਲ ਲੋਕ ਨਾਰਾਜ਼ ਨੇ।
ਕਹਿ ਸਕਦੇ ਆ ਵੀ ਕਿ ਆਉਣ ਵਾਲੇ
ਵੀ ਸਾਨੂੰ ਜਗ੍ਹਾ ਘੱਟ ਦਿੱਤੀ ਗਈ ਹੈ।
ਵੀ ਸਾਨੂੰ ਦੋ ਦੋ ਤਿੰਨ ਤਿੰਨ ਸਟਾਲਾਂ ਲੈਣੀਆਂ, ਸਾਨੂੰ ਇੱਕ ਇੱਕ ਮਿਲੀ ਹੈ। ਕਹਿਣ ਦਾ ਮੇਰਾ ਮਤਲਬ ਇਹ ਹੈ, ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਹ ਲੱਗਦਾ ਕੋਈ ਹੋਰ ਵੱਡਾ ਜਾਂ ਤਾਂ ਦੋ ਪੈਲਸ ਬੁੱਕ ਕਰਨੇ ਪੈਣਗੇ, ਜਾਂ ਫਿਰ ਅਸੀਂ ਇੱਕ ਪਿੱਛੇ ਵੀ ਸੋਚਿਆ ਸੀ ਵੀ ਅਸੀਂ ਜ਼ੋਨ ਪੱਧਰ ਤੇ ਕਰਾ ਦਿਆ ਕਰੀਏ।
ਦੋ ਪੈਲੇਸ, ਦੋ ਪੈਲੇਸ।
ਸਾਡੇ 5 ਜ਼ੋਨ ਨੇ, ਵੀ ਜ਼ੋਨ ਪੱਧਰ ਤੇ 5 ਇਵੈਂਟ ਕਰ ਦਈਏ ਤਾਂ ਕਿ ਕੰਪਨੀਆਂ ਨੂੰ ਲਾਹਾ ਮਿਲੇ।
ਜੀ ਜੀ
ਪਰ ਅਸੀਂ ਫਿਰ ਵੀ ਐਤਕੀ ਵਿਚਾਰਾਂਗੇ ਵੀ ਇਸ ਤੋਂ ਵੱਡਾ ਇਵੈਂਟ ਕਿਸ ਤਰੀਕੇ ਨਾਲ ਹੋ ਸਕਦਾ, ਆਊਟਡੋਰ ਕਰੀਏ, ਇਨਡੋਰ ਕਰੀਏ।
ਜੀ।
ਇਹਦਾ ਪੂਰਾ ਅਸੀਂ ਜਿਹੜਾ ਅੱਜ ਦੀਆਂ ਵੀ ਜੋ ਮਾੜੀਆਂ ਮੋਟੀਆਂ ਸਾਡੀਆਂ ਕਮੀਆਂ ਲੱਗੀਆਂ, ਕਿਉਂਕਿ ਸਾਡੇ ਕੋਲੇ ਵੀ ਇੱਕ ਪੂਰੀ ਟੀਮ ਬਣੀ ਹੋਈ ਆ, ਉਹ ਟੀਮ ਸਾਡੀ ਨੋਟ ਕਰਦੀ ਆ ਵੀ ਕਿੱਥੇ ਕਿੱਥੇ ਕਮੀਆਂ ਰਹੀਆਂ, ਕਿਸ ਕਿਸ ਤਰੀਕੇ ਨਾਲ ਉਹਨਾਂ ਨੂੰ ਅਸੀਂ ਪੂਰਾ ਕਰਨ ਦਾ ਵੀ ਯਤਨ ਕਰਦੇ ਹਾਂ।
ਜੀ।
ਇੱਕ ਤੁਹਾਨੂੰ ਹੋਰ ਵੱਡੀ ਗੱਲ ਦੱਸਦਾ, ਜਿੰਨੇ ਵੀ ਅਸੀਂ ਐਗਜ਼ੀਬਿਟਰਾਂ ਨੂੰ ਮਿਲ ਕੇ ਆਏ ਹਾਂ, ਉਹਨਾਂ ਦਾ ਸਭ ਤੋਂ ਵੱਡਾ ਧੰਨਵਾਦ ppa ਦਾ ਇਹ ਸੀ ਵੀ ਅਸੀਂ ਬੰਬੇ, ਦਿੱਲੀ ਜਾਂ ਹੋਰ ਵੀ ਸੂਬਿਆਂ ਦੇ ਵਿੱਚ ਜਿਹੜੀਆਂ ਹੈਗੀਆਂ ਸਟਾਲਾਂ ਲਾਉਣੇ ਆ, ਐਗਜ਼ੀਬਿਸ਼ਨ ਕਰਦੇ ਹਾਂ, ਪਰ ਉੱਥੇ ਕਦੇ ਚਾਹ ਪਾਣੀ ਤੇ ਖਾਣੇ ਦਾ ਪ੍ਰਬੰਧ ਨਹੀਂ ਫ੍ਰੀ ਮਿਲਿਆ।
ਜੀ ਜੀ, ਅਦਰ ਸਟੇਟ 'ਚ ਜਾ ਕੇ,
ਅਸੀਂ ਚਾਹ ਪਾਣੀ ਦਾ ਸਾਰਾ ਜਿਹੜਾ ਹੈਗਾ ਸੀ ਪ੍ਰਬੰਧ ਫ੍ਰੀ ਕੀਤਾ ਹੋਇਆ ਸੀ। ਦੂਸਰਾ, ਅਸੀਂ ਜਿਹੜੀ ਪਾਣੀ ਦੀ ਬੋਤਲ ਪੇਡ ਕੀਤੀ ਹੋਈ ਸੀ, ਉਹ ਸਿਰਫ 10 ਰੁਪਏ ਦੀ, 10 ਰੁਪਏ ਦੀ ਕੰਪਨੀ ਨੇ ਸਾਨੂੰ ਦਿੱਤੀ, ਅਸੀਂ ਠੰਡੀ ਕਰਕੇ 10 ਰੁਪਏ ਦੀ ਉਹ ਦੇ ਰਹੇ ਸੀ, ਵੀ ਰੇਟ ਟੂ ਰੇਟ ਦੇ ਰਹੇ ਸੀ।
ਜੀ।
ਹਜੇ ਕਿ ਸਾਡੀ ਟੀਮ ਦੇ ਵਿੱਚੋਂ ਕੁਝ ਬੰਦਿਆਂ ਨੇ ਕਿਹਾ ਵੀ ਬਰਫ਼ 'ਤੇ ਖਰਚਾ ਆਊਗਾ। ਅਸੀਂ ਕਿਹਾ ਵੀ ਬਰਫ਼ 'ਤੇ ਖਰਚਾ ppa ਝੱਲੂਗੀ, ਆਪਾਂ ਨੇ ਸਹੂਲਤਾਂ ਦੇਣੀਆਂ ਨੇ, ਐਗਜ਼ੀਬਿਟਰਾਂ ਨੂੰ ਸਹੂਲਤਾਂ ਦੇਣੀਆਂ। ਸਾਡੇ ਆਉਣ ਵਾਲੇ ਫੋਟੋਗ੍ਰਾਫਰਾਂ
ਪੰਜਾਬ ਦਾ ਜਿਸ ਤਰ੍ਹਾਂ ਕਿ ਨਾਂ ਹੀ ਐਡਾ ਵੱਡਾ ਪੰਜਾਬ, ਠੀਕ ਹੈ ਜੀ, ਜੋ ਕਿ ਵਰਲਡ ਵਾਈਡ ਲੋਕੀ ਜਾਣਦੇ ਹੈਗੇ ਆ, ਲੰਗਰ ਵਾਸਤੇ ਤਾਂ ਬਾਬੇ ਨਾਨਕ ਨੇ ਦਿੱਤਾ ਹੈਗਾ ਆ।
ਬਾਬੇ ਨਾਨਕ ਦੀ ਕਿਰਪਾ। ਅਸੀਂ ਆਉਂਦੇ ਸਮੇਂ ਦੇ ਵਿੱਚ ਵੀ ਇਹੀ ਉਪਰਾਲੇ ਕਰਾਂਗੇ ਵੀ ਹੋਰ ਵਧੀਆ ਤਰੀਕੇ ਨਾਲ ਲੰਗਰ ਲਾਏ ਜਾਣ, ਹੋਰ ਵਧੀਆ ਤਰੀਕੇ ਨਾਲ ਫੋਟੋਗ੍ਰਾਫਰ ਦੀ ਹਰ ਸਹੂਲਤ ਦਾ ਅਸੀਂ ਉਪਰਾਲਾ ਪਹਿਲਾਂ ਕਰਦੇ ਆਏ ਹਾਂ, ਅੱਗੇ ਕਰਦੇ ਰਹਾਂਗੇ।
ਜੀ।
ਸਾਰੇ ਫੋਟੋਗ੍ਰਾਫਰਾਂ ਦਾ ਮੈਂ ਇੱਕ ਵਾਰ ਫੇਰ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ ਵੀ ਉਹਨਾਂ ਨੇ ਸਾਡਾ ਹੌਸਲਾ ਵਧਾਇਆ। ਸਾਰੇ ਐਗਜ਼ੀਬਿਟਰਾਂ ਦਾ ਵੀ ਧੰਨਵਾਦ ਕਰਦਾ ਵੀ ਉਹਨਾਂ ਨੇ ਸਾਨੂੰ ਬੜੇ ਵਧੀਆ ਤਰੀਕੇ ਨਾਲ ਜਿਹੜਾ ਸਾਨੂੰ ਹੌਸਲਾ ਦਿੱਤਾ। ਸਭ ਤੋਂ ਜ਼ਿਆਦਾ ਧੰਨਵਾਦ ਮੈਂ ਕਰਦਾ ਜਿਹੜੀ ਸਾਡੀ ਟੀਮ ਜਿਹੜੀ ਦਿਨ ਰਾਤ ਕੰਮ ਕਰਦੀ ਸੀ, 40-50 ਬੰਦਿਆਂ ਦੀ ਟੀਮ, ਜਿਹੜਾ ਮੈਨੂੰ ਇਹ ਲੱਗਦਾ ਵੀ ਕਈ ਬੰਦੇ ਸਾਡੇ ਕਈ ਦਿਨਾਂ ਤੋਂ 2-2 ਘੰਟੇ ਮਸਾਂ ਨੀਂਦ ਮਿਲੀ ਆ ਉਹਨਾਂ ਨੂੰ।
ਜੀ।
ਉਹਨਾਂ ਦਾ ਸਭ ਤੋਂ ਜ਼ਿਆਦਾ ਧੰਨਵਾਦ, ਕਿਉਂਕਿ ਐਡਾ ਵੱਡਾ ਉਪਰਾਲਾ ਕਰਨਾ ਕੋਈ ਖੇਡ ਨਹੀਂ ਹੈਗੀ, ਵੀ ਅਸੀਂ ਉਹਨਾਂ ਦਾ ਸਭ ਤੋਂ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦੇ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਜਾਣਕਾਰੀ ਦਿੱਤੀ ਸਾਡੇ ਚੈਨਲ ਦੇ ਨਾਲ ਵਿਸ਼ਵ ਭਾਰਤ ਟੀਵੀ ਦੇ।
Thank you ਜੀ, thank you ਜੀ। ਵਿਸ਼ਵ ਭਾਰਤ ਟੀਵੀ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਵੀ ਸਾਡੀ ਹਰ ਵਾਰੀ coverage ਕਰਦੇ ਨੇ ਤੇ ਸਾਡੇ ਮੈਂਬਰ ਵੀ ਨੇ।
Thank you ਜੀ, thank you. I am always with you. Thank you ਜੀ, thank you, thank you.
Thank you ਜੀ, thank you.